ਔਰ ਔਰੰਗਜ਼ੇਬ ਤੱਕ ਪਹੁੰਚਦਿਆਂ ਪਹੁੰਚਦਿਆਂ ਹਿੰਮਤ ਇਤਨੀ ਵੱਧ ਗਈ, ਔਰੰਗਜ਼ੇਬ ਨੇ ਕਹਿ ਦਿੱਤਾ, ਕੋਈ ਆਪਣੇ ਸੀਸ ਦੇ ਉੱਤੇ ਕਲਗੀ ਨਹੀਂ ਲਾ ਸਕਦਾ, ਰਾਜਪੂਤ ਲਾਂਦੇ ਸਨ। ਕੋਈ ਆਪਣੇ ਨਾਮ ਦੇ ਨਾਲ ਸਿੰਘ ਸ਼ਬਦ ਵੀ ਨਹੀਂ ਜੋੜ ਸਕਦਾ, ਰਾਜਪੂਤ ਸਿੰਘ ਕਹਿਲਾਂਦੇ, ਅੱਜ ਵੀ ਸਿੰਘ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਇਹ ਦੁਆਪਰ ਯੁੱਗ ਜੈਸੇ ਖਤਮ ਹੋ ਗਿਆ ਨਾ, ਪਾਂਡੂਆਂ ਦਾ ਪੜਪੋਤਰਾ ਜਨਮੇਜੇ ਨੇ ਆਪਣੇ ਪੁੱਤਰ ਦਾ ਨਾਂ ਰੱਖਿਆ ਸੀ ਅਜੈ ਸਿੰਘ। ਅਜੈ ਸਿੰਘ ਰਾਖਿਓ ਰਜੀ ਪੁੱਤਰ ਨਾਮੰ, ਧਰਿਓ ਅਸਮੇਧਾਨੰ ਪ੍ਰਥਮ ਪੁੱਤਰ ਨਾਮੰ, ਦਸਮ ਗ੍ਰੰਥ। ਰਜੀ ਪੁੱਤਰ, ਰਾਜੇ ਜਨਮੇਜੇ ਦੀ ਰਜੀ ਸੀ, ਭਾਵ ਦਾਸੀ ਸੀ, ਗੋਲੀ ਸੀ, ਜੋ ਦਹੇਜ ਦੇ ਚ ਮਿਲੀ ਸੀ। ਉਹਨਾਂ ਦਿਨਾਂ ਚ ਦਹੇਜ ਦੇ ਚ ਰਾਜੇ ਮਹਾਰਾਜੇ ਆਪਣੀ ਬੱਚੀ ਦੇ ਨਾਲ ਨੌਕਰਾਣੀਆਂ ਨੂੰ ਵੀ ਦੇ ਦਿੰਦੇ ਸਨ, ਦਸ ਦਸ ਵੀਹ ਵੀਹ ਨੌਕਰਾਣੀਆਂ ਦਹੇਜ ਦੇ ਚ। ਇਹ ਦਹੇਜ ਦੇ ਚ ਆਈ ਸੀ। ਧੰਨ Guru Gobind Singh Ji ਮਹਾਰਾਜ ਨੇ ਸਾਰਾ ਇਤਿਹਾਸ ਖੁਦ ਲਿਖਿਆ। ਲਖੀ ਰੂਪਵੰਤੀ ਮਹਾਰਾਜ ਦਾਸੀ, ਮਨੋ ਚੀਰ ਕੇ ਚਾਰ ਚੰਦਰਾ ਨਿਕਾਸੀ। ਇੱਕ ਦਿਨ ਜਨਮੇਜੇ ਨੇ ਇਸ ਦਾਸੀ ਨੂੰ ਦੇਖਿਆ ਤੇ ਉਹਨੂੰ ਐਸਾ ਅਨੁਭਵ ਹੋਇਆ ਜੈਸੇ ਚੰਦਰਮਾ ਨੂੰ ਚੀਰ ਕੇ ਉਹਦੀ ਸਾਰੀ ਚਾਂਦਨੀ ਇਕੱਠੀ ਕਰਕੇ ਇਸ ਨੂੰ ਬਣਾਇਆ ਗਿਆ। ਸ਼ਾਇਰਾਨਾ ਅੰਦਾਜ਼ ਧੰਨ Guru Gobind Singh Ji ਦਾ, ਸਾਹਿਤਿਕ ਅੰਦਾਜ਼ ਕਲਗੀਧਰ ਪਿਤਾ ਦਾ। ਤਜੀ ਰਾਜ ਕੰਨਿਆ, ਇਸ ਰਾਜੇ ਨੇ ਜੋ ਬਨਾਰਸ ਦੇ ਰਾਜੇ ਦੀ ਕੰਨਿਆ ਵਿਆਹ ਕੇ ਲਿਆਂਦੀ ਸੀ, ਤਿਆਗ ਦਿੱਤਾ, ਦਾਸੀ ਨਾਲ ਵਿਆਹ ਕੀਤਾ। ਲੰਬੀ ਚੌੜੀ ਵਾਰਤਾ ਤੇ ਕਿਸੇ ਵਕਤ ਮੈਂ ਤੁਹਾਡੇ ਨੂੰ ਸਰਵਣ ਕਰਾਵਾਂਗਾ, ਮੁਖਤਸਰ ਅਰਜ਼ ਕਰਾਂ। ਪੁੱਤਰ ਹੋਇਆ, ਅਸ਼ਵਮੇਧ ਯੱਗ ਰਚਿਆ, ਬ੍ਰਹਮ ਭੋਜ ਰਚਿਆ, ਬੜੇ ਪੰਡਤ ਬੁਲਾਏ, ਹਵਨ ਯੱਗ ਕਰਵਾਏ, ਬੜੀ ਖੁਸ਼ੀ। ਇਸ ਪੁੱਤਰ ਦਾ ਨਾਂ ਅਜੈ ਸਿੰਘ ਰੱਖੇ, ਰੱਖਿਓ ਰਜੀ ਪੁੱਤਰ ਨਾਮ। ਰਜੀ ਪੁੱਤਰ, ਰਜੀ ਕਹਿੰਦੇ ਨੇ ਦਾਸੀ ਨੂੰ, ਦਾਸੀ ਦਾ ਪੁੱਤਰ ਅਜੈ ਸਿੰਘ। ਤੇ ਚੂੰਕਿ ਰਜੀ ਦੇ ਪੁੱਤਰ ਸਨ, ਇਸ ਕੌਮ ਨੂੰ ਫਿਰ ਕਿਹਾ ਜਾਣ ਲੱਗ ਪਿਆ ਰਾਜਪੂਤ, ਰਜੀ ਪੁੱਤਰ, ਦਾਸੀ ਦੇ ਪੁੱਤਰ, ਗੋਲੀ ਦੇ ਲੜਕੇ, ਨੌਕਰਾਣੀ ਦੇ ਲੜਕੇ। ਅਜੈ ਸਿੰਘ ਰਾਖਿਓ ਰਜੀ ਪੁੱਤਰ ਨਾਮ, ਧਰਿਓ ਅਸਮੇਦਾਨੰ ਪ੍ਰਥਮ ਪੁੱਤਰ ਨਾਮ।
ਰਾਜਪੂਤ ਰਾਜੇ ਜਨਮੇਜੇ ਦੀ ਔਲਾਦ ਨੇ, ਸੰਤਾਨ ਨੇ, ਮਾਤਾ ਇਹਨਾਂ ਦੀ ਰਜੀ ਸੀ। ਉਹਨਾਂ ਦਿਨਾਂ ਦੇ ਵਿੱਚ ਵਲਦੀਅਤ ਕਰੀਬਨ ਕਰੀਬਨ ਮਾਂ ਨਾਲ ਜੋੜੀ ਜਾਂਦੀ ਸੀ। ਇਹ ਵੀ ਮੈਂ ਅਰਜ਼ ਕਰਦੇ ਨੱਬੇ ਫੀਸਦੀ ਮਾਂ ਨਾਲ ਜੋੜੀ ਜਾਂਦੀ ਸੀ, ਦਸ ਫੀਸਦੀ ਵਲਦੀਅਤ ਕਿਧਰੇ ਪਿਤਾ ਨਾਲ ਜੋੜੀ ਜਾਂਦੀ ਸੀ। ਇਹਨਾਂ ਨੂੰ ਰਜੀ ਪੁੱਤਰ ਕਿਹਾ ਜਾਣ ਲੱਗ ਪਿਆ, ਰਾਜਪੂਤ। ਇਹ ਦਸਤਾਰੇ ਸਜਾਉਂਦੇ ਸਨ, ਲੰਬੇ ਦਾੜੇ, ਸਿਰ ਤੇ ਕਲਗੀ ਰੱਖਣੀ ਔਰ ਤਲਵਾਰ ਪਹਿਨ ਕੇ ਰੱਖਣੀ, ਘੋੜੇ ਦੀ ਅਸਵਾਰੀ ਕਰਨੀ। ਬੜੀ ਸ਼ਾਨ ਔ ਸ਼ੌਕਤ ਦੇ ਨਾਲ ਇਹ ਰਾਜਪੂਤ ਰਹਿੰਦੇ ਸਨ, ਨਾਮ ਸਿੰਘ। ਕਿਸੇ ਮਨੋਵਿਗਿਆਨਕ ਨੇ ਔਰੰਗਜ਼ੇਬ ਦੇ ਕੰਨ ਦੇ 'ਚ ਖਬਰ ਪਾ ਦਿੱਤੀ, ਇਹ ਜਿਹੜਾ ਨਾਮ ਹੈ ਇਹ ਵੀ ਇਹਨਾਂ ਨੂੰ ਉਤਸ਼ਾਹਤ ਕਰਦਾ ਹੈ। ਸਿੰਘ ਮਨਾਹੀ ਕਰ ਦੋ, ਕੋਈ ਆਪਣੇ ਨਾਮ ਦੇ ਨਾਲ ਸਿੰਘ ਨਹੀਂ ਜੋੜ ਸਕਦਾ। ਇਹ ਜੋ ਸ਼ਸਤਰ ਪਹਿਨ ਕੇ ਰੱਖਦੇ ਨੇ, ਇਹ ਇਹਨਾਂ ਨੂੰ ਸੂਰਬੀਰਤਾ ਦਿੰਦਾ ਹੈ, ਇਸ ਤੋਂ ਪ੍ਰੇਰਨਾ ਮਿਲਦੀ ਹੈ। ਕੱਪੜਿਆਂ ਦੇ ਰੰਗ ਦਾ ਵੀ ਅਸਰ ਹੈ, ਕੱਪੜਿਆਂ ਦਾ ਵੀ ਮਨ ਤੇ ਅਸਰ ਹੈ। ਤਨ ਦੇ ਉੱਤੇ ਜੋ ਚੀਜ਼ ਧਾਰਨ ਕੀਤੀ ਹੈ, ਸੂਖਸ਼ਮ ਰੂਪ ਦੇ ਵਿੱਚ ਉਸ ਦਾ ਮਨ ਦੇ ਉੱਤੇ ਪ੍ਰਭਾਵ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰੰਗਜ਼ੇਬ ਨੇ ਹੁਕਮਨਾਮਾ ਸਾਰੇ ਦੇਸ਼ ਦੇ ਜਾਰੀ ਕਰ ਦਿੱਤਾ, ਕੋਈ ਹਿੰਦੂ ਸਿਰ ਤੇ ਕਲਗੀ ਨਹੀਂ ਰੱਖ ਸਕਦਾ, ਸ਼ਸਤਰ ਨਹੀਂ ਧਾਰਨ ਕਰ ਸਕਦਾ, ਘੋੜੇ ਦੀ ਅਸਵਾਰੀ ਨਹੀਂ ਕਰ ਸਕਦਾ। ਔਰ ਤੀਸਰਾ ਇੱਕ ਸ਼ਬਦ ਝਟਕਾ, ਇਹ ਰਾਜਪੂਤਾਂ 'ਚ ਪ੍ਰਚਲਿਤ ਸੀ। ਇਹ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਇੰਜ ਮੌਜੂਦ ਹੈ, ਵਾਂ ਤੇ ਲਿਓ ਵਾਂ ਲੈ ਧਰਿਓ ਜੈਸੇ ਬਾਸਾ ਮਾਸ ਦੇਤ ਝਾਟਲੀ। ਤੁਹਾਡੇ ਵਿੱਚ ਲੜੀਵਾਰ ਜਿਹੜੇ ਪਾਠ ਕਰਦੇ ਨੇ ਜ਼ਰੂਰ ਪੰਕਤੀ ਆ। ਵਾਂ ਤੇ ਲਿਓ ਵਾਂ ਲੈ ਧਰਿਓ ਜੈਸੇ ਬਾਸਾ ਮਾਸ ਦੇਤ ਝਾਟਲੀ। ਪ੍ਰਮਾਤਮਾ ਕੋਲੋਂ ਲਿਆ ਤੇ ਪ੍ਰਮਾਤਮਾ ਦੇ ਅੱਗੋਂ ਰੱਖ ਕੇ ਦਾਨੀ ਹੋਣ ਦਾ ਦਾਅਵਾ ਪਿਆ ਕਰਦਾ ਹੈ। ਮਹਾਰਾਜ ਕਹਿੰਦੇ ਜਿਵੇਂ ਝਟਕਈ ਬਾਸਾ ਮਾਸ ਅੱਗੋਂ ਰੱਖਦਾ ਹੋਵੇ। ਗੁਰੂ ਅਰਜਨ ਦੇਵ ਜੀ, ਸ਼ਬਦ ਗੁਰੂ ਅਰਜਨ ਦੇਵ ਜੀ ਦਾ, ਜੈਸੇ ਬਾਸਾ ਮਾਸ ਦੇਤ ਝਾਟਲੀ। ਝਟਕਈ ਝਾਟਲੀ ਇਹ ਰਾਜਸਥਾਨ ਦੇ ਵਿੱਚ ਅੱਜ ਵੀ ਕਹਿੰਦੇ ਨੇ। ਔਰੰਗਜ਼ੇਬ ਨੇ ਹੁਕਮ ਕਰ ਦਿੱਤਾ, ਰਾਜਪੂਤ ਝਟਕਾ ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਰਾਜਪੂਤ ਕਲਗੀ ਨਹੀਂ ਲਾ ਸਕਦੇ, ਹਿੰਦੂ ਸ਼ਸਤਰ ਵੀ ਧਾਰਨ ਨਹੀਂ ਕਰ ਸਕਦਾ ਔਰ ਹਿੰਦੂ ਘੋੜੇ ਦੀ ਅਸਵਾਰੀ ਵੀ ਨਹੀਂ ਕਰ ਸਕਦਾ। ਮਨਾਹੀ ਕਰ ਦਿੱਤੀ।
ਅਨੰਦਪੁਰ ਤੋਂ ਸਦਾ ਬੁਲੰਦ ਹੋਈ ਧੰਨ Guru Gobind Singh Ji ਮਹਾਰਾਜ ਦੀ ਰਸਨਾ ਤੋਂ। ਐ ਔਰੰਗਜ਼ੇਬ ਸੁਣ, ਮੈਂ ਕਲਗੀ ਲਾਵਾਂਗਾ ਮੇਰੇ ਸਿੱਖ ਲਾਣਗੇ, ਮੈਂ ਸ਼ਸਤਰ ਪਹਿਨਾਂਗਾ ਮੇਰੇ ਸਿੱਖ ਪਹਿਨਣਗੇ, ਮੇਰੇ ਸਿੱਖ ਝਟਕਾ ਵੀ ਕਰਨਗੇ, ਘੋੜੇ ਦੀ ਅਸਵਾਰੀ ਵੀ ਕਰਨਗੇ ਔਰ ਸ਼ਸਤਰ ਵੀ ਪਹਿਨਣਗੇ। ਸਿਰਫ ਉਸ ਹੁਕਮਨਾਮੇ ਨੂੰ ਰੱਦ ਕਰਨਾ ਸੀ। ਇਤਿਹਾਸਕਾਰ ਮੰਨਦੇ ਨੇ ਇਹ ਹੁਕਮ ਜੇ ਕਿਧਰੇ ਅਨੰਦਪੁਰ ਸਾਹਿਬ ਤੇ ਵੀ ਲਾਗੂ ਹੋ ਜਾਂਦਾ ਤੇ ਭਾਰਤ ਦੀ ਰੂਪ ਰੇਖਾ ਉਹੀ ਹੋਣੀ ਸੀ ਜੋ ਅਫਗਾਨਿਸਤਾਨ ਦੀ ਹੈ, ਈਰਾਨ ਦੀ ਹੈ, ਉਜ਼ਬੇਕਿਸਤਾਨ ਦੀ ਹੈ, ਤੁਰਕਮੇਨਿਸਤਾਨ ਦੀ ਹੈ। ਭਾਰਤ ਦੀ ਇਹ ਰੂਪ ਰੇਖਾ ਨਹੀਂ ਹੋਣੀ ਸੀ ਜੋ ਅੱਜ ਹੈ। ਇਹ ਧੰਨ Guru Gobind Singh Ji ਮਹਾਰਾਜ ਦਾ ਸਦਕਾ ਹੈ, ਬਚਾਓ ਹੋਇਆ ਸਤਿਗੁਰ ਦੀ ਰਹਿਮਤ ਦਾ ਜੋ ਹੈ ਸਦਕਾ। ਇੱਕ ਇਤਿਹਾਸਕ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦਾ। ਅਕਾਰਨ ਖਾਮਖਾ ਕੋਈ ਜੰਗੀ ਤਬੀਅਤ ਦੇ ਧੰਨ Guru Gobind Singh Ji ਮਹਾਰਾਜ ਮਾਲਿਕ ਨਹੀਂ ਸਨ, ਪ੍ਰੇਮ ਨਾਲ ਭਰੀ ਹੋਈ ਮੂਰਤੀ ਸੀ। ਉਹ ਤੇ ਕਹਿੰਦੇ ਨੇ ਪ੍ਰਮਾਤਮਾ ਵੀ ਪ੍ਰੇਮ ਰੂਪ ਹੈ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਬਾਈ ਧਾਰ ਦੇ ਰਾਜਿਆਂ ਨੇ ਭੰਗਾਣੀ ਦੇ ਕੋਲੋਂ ਧੰਨ Guru Gobind Singh Ji ਮਹਾਰਾਜ ਨੂੰ ਘੇਰ ਲਿਆ। ਹਜ਼ਾਰਾਂ ਦੀ ਤਾਦਾਦ ਦੇ ਸੈਨਾ ਘੇਰ ਲਿਆ ਔਰ ਇਸ ਸੈਨਾ ਦਾ ਮੁਖੀ ਸੀ ਹਰੀ ਚੰਦ ਹਡੂਰਾ। ਮੈਂ ਅਰਜ਼ ਕਰਾਂ, ਦੇਸ਼ ਲਗਾਤਾਰ ਗੁਲਾਮ ਹੋਣ ਕਰਕੇ ਆਪਣੀ ਅਣਖ ਗੈਰਤ ਗਵਾ ਚੁੱਕਿਆ ਸੀ। ਔਰ ਮੈਂ ਜੈਸੇ ਪਹਿਲੇ ਅਰਜ਼ ਕੀਤੀ, ਆਪਣੇ ਧੀਆਂ ਭੈਣਾਂ ਦੇ ਡੋਲੇ ਮੁਗਲਾਂ ਨੂੰ ਦੇਣ ਲੱਗ ਪਿਆ ਸੀ। ਦੇਸ਼ ਦੀ ਸੰਸਕ੍ਰਿਤੀ ਮਿਟਦੀ ਜਾ ਰਹੀ ਸੀ, ਖਤਮ ਹੁੰਦੀ ਜਾ ਰਹੀ ਸੀ। ਆਵਾਜ਼ ਉਠਾਈ ਗੁਰੂ ਗੋਬਿੰਦ ਸਿੰਘ ਨੇ, ਬਾਈ ਧਾਰ ਦੇ ਰਾਜਿਆਂ ਨੂੰ ਚੋਟ ਲੱਗੀ ਕਿ ਸਾਨੂੰ ਚੋਟ ਪਹੁੰਚਾਈ ਹੈ, ਕਿਉਂਕਿ ਇਹਨਾਂ ਨੇ ਵੀ ਇਹੀ ਕੁਝ ਕੀਤਾ ਹੋਇਆ ਸੀ। ਘੇਰ ਲਿਆ। ਇਸ ਤੋਂ ਪਹਿਲੇ ਭੁਲੇਖੇ ਨਾਲ ਘੇਰਾ ਪਾ ਚੁੱਕੇ ਸਨ ਕਵੀ ਹੰਸ ਰਾਮ ਤੇ। ਬਵੰਜਾ ਕਵੀਆਂ ਦੇ ਚੋਂ ਸ਼ਾਇਦ ਆਪ ਨੂੰ ਪਤਾ ਹੋਵੇ, ਇੱਕ ਦਿਨ ਕੋਈ ਐਸੀ ਸਮੱਸਿਆ ਸਤਿਗੁਰ ਨੇ ਰੱਖੀ ਕਿ ਕਵੀ ਹੰਸ ਰਾਮ ਨੇ ਐਸੇ ਛੰਦ ਸੁਣਾਏ, ਮਹਾਰਾਜ ਨੇ ਬਹੁਤਾ ਇਨਾਮ ਅਕਰਾਮ ਹੰਸ ਰਾਮ ਨੂੰ ਦਿੱਤਾ।
ਘੋੜਾ ਦਿੱਤਾ, ਉਹਦੇ ਤੇ ਸੋਨੇ ਦੀ ਕਾਠੀ, ਪੰਜ ਹਾਥੀ ਦਿੱਤੇ ਮਹਾਰਾਜ ਨੇ ਹੰਸ ਰਾਮ ਨੂੰ, ਨਾਲ ਸੌ ਸਿੰਘ ਦਿੱਤੇ ਬਈ ਇਹਨੂੰ ਘਰ ਤੱਕ ਪਹੁੰਚਾ ਕੇ ਆਓ। ਇਹਦੇ ਕੋਲ ਇਤਨਾ ਧਨ ਹੈ, ਸੰਪਦਾ ਹੈ, ਰਸਤੇ 'ਚ ਕੋਈ ਇਸ ਨੂੰ ਲੁੱਟ ਨਾ ਲਵੇ। ਤੇ ਫਿਰ ਲੋਕਾਂ ਨੂੰ ਇਹ ਵੀ ਪਤਾ ਚੱਲੇ ਇਹ ਮਾਮੂਲੀ ਮਨੁੱਖ ਨਹੀਂ ਜਾ ਰਿਹਾ। ਮਹਾਰਾਜ ਨੇ ਅੱਗੋਂ ਇੱਕ ਨਗਾਰਚੀ ਵੀ ਰੱਖ ਦਿੱਤਾ ਘੋੜੇ ਤੇ, ਉਹ ਨਗਾਰਾ ਵਜਾਉਂਦਾ ਹੋਇਆ, ਪਿੱਛੇ ਹੰਸ ਰਾਮ, ਹਾਥੀ ਤੇ ਸਿੰਘ। ਹਰੀ ਚੰਦ ਹੰਡੂਰੇ ਨੂੰ ਉਦੋਂ ਵੀ ਭੁਲੇਖਾ ਪੈ ਗਿਆ ਬਈ ਗੁਰੂ ਗੋਬਿੰਦ ਸਿੰਘ ਆ ਰਹੇ ਨੇ। ਹੁਣ ਕਲਗੀ ਲਾਈ ਹੋਈ ਹੰਸ ਰਾਮ ਨੇ, ਉਹਨਾਂ ਦਿਨਾਂ 'ਚ ਦਾੜੇ ਲੋਕ ਰੱਖਦੇ ਸਨ, ਕੇਸ ਰੱਖਦੇ ਸਨ, ਘੇਰ ਲਿਆ। ਤੇ ਕਵੀ ਹੰਸ ਰਾਮ ਸਮਝ ਗਏ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਜਾਣ ਕੇ ਇਹਨਾਂ ਨੇ ਘੇਰਾ ਪਾ ਲਿਆ, ਔਰ ਇੰਜ ਨਾ ਹੋਵੇ ਕਿਧਰੇ ਤੀਰਾਂ ਦੀ ਬਾਰਿਸ਼ ਕਰ ਦੇਣ। ਉਹ ਖੜਾ ਹੋ ਕੇ ਉਹਨਾਂ ਬਾਈ ਧਾਰ ਦੇ ਰਾਜਿਆਂ ਨੂੰ ਮੁਖਾਤਬ ਹੋ ਕੇ ਕਹਿੰਦਾ ਹੈ, ਕਵੀ ਹਾਂ, ਇੱਕ ਕਵਿਤਾ ਸੁਣ ਲਓ, ਫਿਰ ਹਾਥਾ ਪਾਈ ਕਰਾਂਗੇ। ਧੁੰਦੰਬੀ ਦੁਕਾਰੇ ਬਾਜੇ, ਮਾਨੋ ਜਲ ਧਰ ਗਾਜੇ, ਗਰਜਤ ਨਿਸ਼ਾਨ ਓ ਭੈਭਾਨ ਛਿਪੋ ਜਾਤ ਹੈ। ਹਾਥਿਨ ਕੇ ਹਲਕਾ ਹਜ਼ਾਰਨ ਗਨੇ ਕੇ ਹੈ, ਜਟਤ ਜਵਾਹਰ ਜੋ ਜਗ ਮਗ ਗਾਤ ਹੈ। ਕੋਰ ਸਾਜੇ ਜੋਰ ਕਰ ਨਾਲਨ ਕੋ ਸ਼ੋਰ ਸੁਨੇ, ਸੰਕਤ ਸੁਰੇਸ਼ ਓ ਨਰੇਸ਼ ਬਿਲਖਾਤ ਹੈ। ਹੰਸ ਰਾਮ ਕਹਿਤ ਬਿਰਾਜੋ ਜਿਨ ਪਾਜੋ, ਗੁਰੂ ਗੋਬਿੰਦ ਕੇ ਮੰਗੇ ਕਵੀ ਰਾਜ ਚਲੇ ਜਾਤ ਹੈ। ਇਹ ਗੁਰੂ ਗੋਬਿੰਦ ਸਿੰਘ ਦੇ ਦਰ ਦਾ ਇੱਕ ਮੰਗਤਾ ਜਾਂਦਾ ਪਿਆ ਹੈ, ਗੁਰੂ ਗੋਬਿੰਦ ਸਿੰਘ ਨਹੀਂ ਹੈ, ਇਹ ਉਹਦੇ ਦਰ ਦਾ ਇੱਕ ਮੰਗਤਾ ਪਿਆ ਜਾਂਦਾ ਹੈ। ਹਰੀ ਚੰਦ ਕਹਿੰਦਾ ਇਹ ਮੰਗਤਿਆਂ ਦਾ ਹਾਲ ਹੈ। ਹੀਰੇ ਜਵਾਹਰਾਤ ਨਾਲ ਜੜੇ ਹੋਏ ਹਾਥੀ, ਸੋਨੇ ਦੀ ਕਾਠੀ ਘੋੜੇ ਤੇ, ਹੀਰੇ ਜਵਾਹਰਾਤ ਤੇ ਅਸ਼ਰਫੀਆਂ ਕੋਲ ਨੇ। ਹਰੀ ਚੰਦ ਕਹਿ ਉਠਾਏ, ਮੰਗਤਿਆਂ ਦਾ ਇਹ ਹਾਲ ਹੈ ਤੇ ਦਾਤਿਆਂ ਦਾ ਕੀ ਹਾਲ ਹੋਵੇਗਾ। ਗੁਰੂ ਗੋਬਿੰਦ ਸਿੰਘ ਕੇ ਮੰਗੇ ਕਵੀ ਰਾਜ ਚਲੇ ਜਾਤੇ ਹੈ। ਹਰੀ ਚੰਦ ਨੇ ਘੇਰਾ ਤੇ ਪਾਈ ਰੱਖਿਆ, ਹੰਸ ਰਾਮ ਨੂੰ ਜਾਣ ਦਿੱਤਾ। ਸੁਭਾਵਕ ਅੱਜ ਗੁਰੂ ਗੋਬਿੰਦ ਸਿੰਘ ਦੇ ਆਲੇ ਦੁਆਲੇ ਘੇਰਾ ਪਾ ਲਿਆ। ਉੱਥੇ ਔਰ ਹਰੀ ਚੰਦ ਲਲਕਾਰ ਕੇ ਕਹਿੰਦਾ ਹੈ, ਸੁਣਿਆ ਇਹ ਜਿਹੜਾ ਤੁਹਾਡਾ ਘੋੜਾ ਹੈ, ਇਹ ਬੜੇ ਬੜੇ ਪਹਾੜਾਂ ਤੋਂ ਛਾਲ ਮਾਰ ਕੇ ਟੱਪ ਜਾਂਦਾ ਹੈ, ਅੱਜ ਨਹੀਂ ਜਾ ਸਕੇਗਾ। ਸੁਣਿਆ ਬੜੇ ਫੁਰਤੀਲੇ ਢੰਗ ਨਾਲ ਤੁਸੀਂ ਲੜਦੇ ਹੋ, ਉਹ ਲੱਖਾਂ ਦੇ ਚੋਂ ਹੀ ਸੀਨਾ ਚੀਰ ਕੇ ਲੰਘ ਜਾਂਦੇ ਹੋ, ਅੱਜ ਨਹੀਂ ਲੰਘ ਸਕੋਗੇ, ਅੱਜ ਸਾਡਾ ਘੇਰਾ ਤੁਸੀਂ ਨਹੀਂ ਤੋੜ ਸਕਦੇ। ਹਰੀ ਚੰਦ ਹੰਡੂਰਾ ਕਹਿੰਦਾ ਇਹ ਠੀਕ ਹੈ, ਸਾਡੇ ਕੋਲ ਅੱਸੀ ਹਜ਼ਾਰ ਦੀ ਸੈਨਾ ਹੈ, ਤੁਸੀਂ ਜਾ ਤੇ ਸਕਦੇ ਨਹੀਂ, ਫਿਰ ਵੀ ਅਸੀਂ ਤੁਹਾਡੀ ਤੀਰ ਅੰਦਾਜ਼ੀ ਦੇਖਣਾ ਚਾਹੁੰਦੇ ਹਾਂ, ਤੁਹਾਡੀ ਕਲਾ ਦੇਖਣਾ ਚਾਹੁੰਦੇ ਹਾਂ, ਤੁਹਾਡੀਆਂ ਖੂਬੀਆਂ ਸੁਣੀਆਂ ਨੇ। ਆਪਾਂ ਦੋਵੇਂ ਪਹਿਲੇ ਮਿਲ ਕੇ ਤੀਰ ਅੰਦਾਜ਼ੀ ਕਰੀਏ, ਬਾਕੀ ਫੌਜ ਬਾਅਦ ਦੇ ਵਿੱਚ। ਉਹਨੂੰ ਪੂਰਾ ਭਰੋਸਾ ਸੀ ਕਿੱਥੇ ਜਾਣਗੇ, ਚਾਲੀ ਸਿੰਘ ਨਾਲ ਨੇ ਕੁੱਲ ਤੇ ਅੱਸੀ ਹਜ਼ਾਰ ਦੀ ਸੈਨਾ, ਕਿੱਥੇ ਜਾਣਗੇ, ਘੇਰਾ ਪਾਇਆ। ਹਰੀ ਚੰਦ ਕਹਿੰਦਾ ਹੈ, ਤੁਸੀਂ ਤੀਰ ਚਲਾਓ, ਮੈਂ ਰੋਕਾਂਗਾ, ਫਿਰ ਮੈਂ ਤੀਰ ਚਲਾਵਾਂਗਾ, ਤੁਸੀਂ ਬਚਾਓ ਕਰਨਾ। ਸਤਿਗੁਰ ਕਹਿੰਦੇ ਨੇ ਅੱਛਾ ਇੰਜ ਕਰ, ਫਿਰ ਪਹਿਲੇ ਤੂੰ ਚਲਾ। ਫਕੀਰ ਦਾ ਕੰਮ ਹੀ ਨਹੀਂ ਹੈ ਕਿਸੇ ਤੇ ਪਹਿਲੇ ਵਾਰ ਕਰੇ। ਹਰੀ ਚੰਦ ਅਸੀਂ ਪਹਿਲੇ ਫਕੀਰ ਹਾਂ, ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹਾਂ, ਅਸੀਂ ਪਹਿਲੇ ਨਹੀਂ ਵਾਰ ਕਰਦੇ, ਪਹਿਲੇ ਤੂੰ ਕਰ। ਹਰੀ ਚੰਦ ਹੁਣ ਜੋ ਕੋਈ ਸੋਚਦਾ ਹੈ ਤੇ ਸਤਿਗੁਰ ਆਪਣੀ ਲਿਖਤ ਦੇ ਚ ਲੈਂਦੇ ਨੇ, ਹਰੀ ਚੰਦ ਅੰਦਰ ਸੋਚਦਾ ਹੈ ਰਾਜਨੀਤਿਕ ਬਿਲਕੁਲ ਨਹੀਂ ਨੇ, ਰਾਜਨੀਤਿਕ ਕਿਸੇ ਨੂੰ ਪਹਿਲਾ ਵਾਰ ਦਾ ਮੌਕਾ ਨਹੀਂ ਦਿੰਦਾ। ਕਹਿੰਦੇ ਠੀਕ ਹੈ ਬਾਪ, ਫਕੀਰ ਤੇ ਨੇ, ਰਾਜਨੀਤਿਕ ਨਹੀਂ ਨੇ, ਇਹ ਰਾਜਨੀਤੀ ਨੂੰ ਨਹੀਂ ਸਮਝਦੇ। ਹਰੀ ਚੰਦ ਅੰਦਰੋਂ ਖੁਸ਼ ਹੋ ਗਿਆ ਔਰ ਉਹਨੇ ਕਮਾਨ ਨਾਲ ਤੀਰ ਜੋੜਿਆ ਹੈ, ਨਿਸ਼ਾਨਾ ਘੋੜੇ ਦਾ ਬਣਾਇਆ। ਵੀ ਸੁਣਿਆ ਹੈ ਘੋੜਾ ਇੱਕਦਮ ਪਹਾੜਾਂ ਤੋਂ ਲੰਘ ਜਾਂਦਾ ਹੈ ਬੜੀ ਤੇਜ਼ੀ ਨਾਲ, ਪਹਿਲੇ ਘੋੜੇ ਨੂੰ ਖਤਮ ਕਰੀਏ। ਹਰੀ ਚੰਦ ਕੋਪਿਓ ਕਮਾਣੰ ਸੰਭਾਰੰ, ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ। ਤਾਜੀ ਘੋੜੇ ਨੂੰ ਕਹਿੰਦੇ ਨੇ।
ਨਿਸ਼ਾਨਾ ਘੋੜੇ ਦਾ ਬਣਾਇਆ, ਇਤਨਾ ਵੱਡਾ ਘੋੜਾ ਹੈ, ਤੀਰ ਲੰਘ ਜਾਏਗਾ, ਘੋੜਾ ਖਤਮ ਹੋ ਜਾਏਗਾ। ਰੱਬ ਦੀ ਨੇਤ, ਉਹ ਤੀਰ ਘੋੜੇ ਦੇ ਕੰਨ ਦੇ ਕੋਲੋਂ ਲੰਘ ਗਿਆ, ਨਹੀਂ ਲੱਗਿਆ। ਹਰੀ ਚੰਦ ਦਾ ਮੂੰਹ ਇੰਨਾ ਹੋ ਗਿਆ। ਨੀਤੀ ਦੇ ਮੁਤਾਬਕ ਹੁਣ ਵਾਰ ਗੁਰੂ ਗੋਬਿੰਦ ਸਿੰਘ ਨੂੰ ਕਰਨਾ ਪਏਗਾ। ਮੈਂ ਕਰ ਚੁੱਕਿਆ, ਉਹਨਾਂ ਨੇ ਬਚਾਇਆ, ਹੁਣ ਉਹ ਕਰਨਗੇ, ਮੈਂ ਬਚਾਓ ਕਰਾਂਗਾ। ਅੰਦਰੋਂ ਘਬਰਾਇਆ ਜ਼ਰੂਰ ਹੈ। ਨਿਮੂਜਣੇ ਜਿਹਾ ਮੂੰਹ ਨਾਲ ਕਹਿੰਦਾ ਹੈ, ਮਹਾਰਾਜ ਹੁਣ ਤੁਸੀਂ ਵਾਰ ਕਰੋ। ਸਤਿਗੁਰੂ ਕਹਿੰਦੇ ਨੇ, ਅਜੇ ਵੀ ਫਕੀਰ ਦੀ ਫਕੀਰੀ ਸ਼ਾਂਤ ਰਸ ਦੇ ਸਾਗਰ ਦੇ ਵਿੱਚ ਆਨੰਦ ਲੈ ਰਹੀ ਹੈ, ਤੂੰ ਇੱਕ ਵਾਰ ਹੋਰ ਕਰ ਲੈ, ਹੋਰ ਕਰ ਲੈ। ਹੁਣ ਹਰੀ ਚੰਦ ਕਹਿੰਦਾ, ਨਿਰਾ ਇਹ ਨਹੀਂ ਕਿ ਰਾਜਨੀਤੀ ਤੋਂ ਨਾਵਾਕਫ ਨੇ, ਭੋਲੇ ਵੀ ਬੜੇ ਨੇ ਤੇ ਕੁਝ ਵੀ ਨਹੀਂ ਜਾਣਦੇ। ਇਹ ਦੂਜਾ ਮੌਕਾ ਮੈਨੂੰ ਦਿੰਦੇ ਪਏ ਨੇ। ਇੱਕ ਤੀਰ ਖਤਾ ਚਲਾ ਗਿਆ ਤਾਂ ਦੂਜਾ ਵੀ ਖਤਾ ਚਲਾ ਜਾਏਗਾ। ਮਹਾਰਾਜ ਲਿਖਦੇ ਨੇ, ਦੁਤੀਏ ਤੀਰ ਤਾਕ ਕੇ ਮੋਖੋ ਚਲਾਇਓ, ਰਖਿਓ ਦੇਵ ਮੈਂ ਕਾਨ ਛੁਐ ਕੇ ਸਿਧਾਇਓ। ਦੂਜਾ ਤੀਰ ਉਹਨੇ ਮੇਰਾ ਨਿਸ਼ਾਨਾ ਬਣਾਇਆ ਛਾਤੀ ਦਾ, ਪਰ ਮੇਰੇ ਕੋਲ ਆਂਦੇ ਆਂਦਿਆਂ ਤੀਰ ਉੱਚਾ ਹੋ ਗਿਆ, ਉਹ ਵੀ ਮੇਰੇ ਕੰਨਾਂ ਨੂੰ ਛੂ ਕੇ ਲੰਘ ਗਿਆ। ਉਸ ਅਕਾਲ ਪੁਰਖ ਨੇ ਉਹ ਤੀਰ ਮੇਰੇ ਸੀਨੇ 'ਚ ਨਹੀਂ ਲੱਗਣ ਦਿੱਤਾ। ਅਦਕੀ ਨਿਮੂਜਣਾ ਹੋ ਗਿਆ ਬਿਲਕੁਲ ਹਰੀ ਚੰਦ ਵੀ ਹੁਣ ਤੇ ਇਹ ਵਾਰ ਕਰਨਗੇ, ਕਿਉਂਕਿ ਦੋ ਵਾਰ ਮੈਂ ਕਰ ਚੁੱਕਿਆ। ਹੁਣ ਹਰੀ ਚੰਦ ਕਹਿੰਦਾ, ਅੱਛਾ ਹੁਣ ਤੁਸੀਂ ਵਾਰ ਕਰੋ, ਅਸੀਂ ਬਚਾਉਂਦੇ ਹਾਂ। ਹਰੀ ਚੰਦ ਫਕੀਰ ਅਜੇ ਵੀ ਰੋਸ ਦੇ ਚ ਨਹੀਂ ਆਇਆ, ਇੱਕ ਵਾਰ ਤੂੰ ਹੋਰ ਕਰ ਲੈ। ਜਦ ਦੁਨੀਆ ਦੇ ਇਤਿਹਾਸਕਾਰ ਇਸ ਇਤਿਹਾਸ ਨੂੰ ਪੜ੍ਹਦੇ ਨੇ, ਦੰਗ ਰਹਿ ਜਾਂਦੇ ਹੈਂ। ਇਸ ਭਰੇ ਮੈਦਾਨ ਜੰਗ ਦੇ ਵਿੱਚ ਤੀਜਾ ਮੌਕਾ ਦੁਸ਼ਮਣ ਨੂੰ ਦੇਣਾ, ਜਾਨੀ ਦੁਸ਼ਮਣ ਨੂੰ ਕੋਈ ਫਕੀਰ ਦੇ ਸਕਦਾ ਹੈ, ਕੋਈ ਸੰਤ ਦੇ ਸਕਦਾ ਹੈ, ਦੂਸਰਾ ਨਹੀਂ ਦੇ ਸਕਦਾ। ਅਤਕੀ ਉਸਨੇ ਨਿਸ਼ਾਨਾ ਬਣਾਇਆ ਪੇਟੀ ਦਾ, ਮਹਾਰਾਜ ਦੇ ਕਮਰ ਕੱਸੇ ਦਾ। ਸਤਿਗੁਰ ਨੇ ਕਮਰ ਕੱਸਾ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ, ਉੱਪਰ ਫਿਰ ਰੇਸ਼ਮੀ ਕਪੜਾ ਸੀ, ਜਿਹਨੂੰ ਕਮਰ ਕੱਸਾ ਕਹਿੰਦੇ ਨੇ, ਘੋੜੇ ਦੀ ਅਸਵਾਰੀ ਕਰਦਿਆਂ ਬੰਨਣਾ ਪੈਂਦਾ।
ਉਹਨੇ ਨਿਸ਼ਾਨਾ ਕਮਰ ਕੱਸੇ ਦਾ ਬਣਾਇਆ, ਪੇਟੀ ਦਾ ਬਣਾਇਆ। ਵੀ ਪਹਿਲੇ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ ਤੇ ਤੀਰ ਉੱਥੇ ਤੱਕ ਜਾਂਦਿਆਂ ਜਾਂਦਿਆਂ ਉੱਚਾ ਹੋ ਗਿਆ ਤੇ ਕੰਨਾਂ ਨੂੰ ਛੋਹ ਕੇ ਲੰਘ ਗਿਆ। ਹੁਣ ਪੇਟੀ ਦਾ ਨਿਸ਼ਾਨਾ ਬਣਾਇਆ, ਅਗਰ ਥੋੜਾ ਉੱਚਾ ਵੀ ਹੋ ਗਿਆ ਤਾਂ ਸੀਨੇ 'ਚ ਲੱਗੇ। ਐਨ ਪੇਟੀ ਦਾ ਨਿਸ਼ਾਨਾ ਬਣਾ ਕੇ, ਕਮਰ ਕੱਸੇ ਦਾ ਨਿਸ਼ਾਨਾ ਬਣਾ ਕੇ ਧੰਨ Guru Gobind Singh Ji ਮਹਾਰਾਜ ਕਹਿੰਦੇ ਨੇ, ਤਿਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ, ਵਿਦਯੰ ਚਿਲਕਤੰਗ ਦਵਾਲ ਪਾਰਿਅੰ ਪਧਾਰੰ। ਤੀਜਾ ਤੀਰ ਇਸਨੇ ਮਾਰਿਆ ਸਾਡੇ ਕਮਰ ਕੱਸੇ ਤੇ। ਉਹ ਜੋ ਅਸੀਂ ਰੇਸ਼ਮੀ ਕੱਪੜਾ ਪਹਿਨਿਆ ਹੋਇਆ ਸੀ, ਬੰਨਿਆ ਹੋਇਆ ਸੀ, ਉਹਨੂੰ ਲੱਗਿਆ ਤੀਰ, ਕੱਪੜਾ ਫਟ ਗਿਆ। ਚਮੜੇ ਦੀ ਜਿਹੜੀ ਪੇਟੀ ਹੈ ਉਹ ਵੀ ਫਟ ਗਈ। ਚੁਭੀ ਚੁੰਚ ਚਰਮੰ ਕਛੂ ਘਾਇ ਨ ਆਇਓ, ਕਲੇ ਕਵਲੰਗ ਜਾਨ ਦਾਸੰਗ ਬਚਾਇੰ। ਇਤਨੀ ਜਿਹੀ ਚੁੰਝ ਸਾਨੂੰ ਲੱਗੀ, ਰੰਚਕ ਮਾਤਰ ਖੂਨ ਬਾਹਰ ਆਇਆ। ਸਤਿਗੁਰ ਕਹਿੰਦੇ ਨੇ ਫਿਰ ਅਸੀਂ ਤੀਰ ਪੱਤੇ ਚੋਂ ਕੱਢਿਆ, ਆਖਿਆ ਹਰੀ ਚੰਦ ਹੁਣ ਫਕੀਰ ਰੋਸ ਦੇ ਚ ਆ ਗਿਆ, ਹੁਣ ਤੂੰ ਖੁਦਾ ਦਾ ਵਾਸਤਾ ਵੀ ਪਾਵੇਂ ਤੇ ਤੀਰ ਰੁਕੇਗਾ ਨਹੀਂ, ਨਹੀਂ ਰੁਕੇਗਾ। ਕਿਉਂ? ਜਬੈ ਬਾਣ ਲਾਗਿਓ ਤਬੇ ਰੋਸ ਜਾਗਿਓ, ਜਬੈ ਬਾਣ ਲਾਗਿਓ ਤਬੇ ਰੋਸ ਜਾਗਿਓ, ਘਰੇ ਲੈ ਕਮਾਣੰ ਹਣੰਗ ਬਾਣ ਤਾਣੰ, ਸਭੇ ਵੀਰ ਧਾਏ ਸਰੋਘੰ ਚਲਾਏ, ਹਰੀ ਚੰਦ ਮਾਰੇ ਸੋ ਜੋਧਾ ਲਿਤਾਰੇ। ਪਹਿਲੇ ਤੀਰ ਨਾਲ ਹੀ ਉਹਦਾ ਭੋਗ ਪੈ ਗਿਆ, ਥੱਲੇ ਗਿਰਿਆ। ਉਹਦੀ ਸੈਨਾ ਭੱਜ ਉੱਠੀ ਬਈ ਸਿਪਾਹ ਸਲਾਰ ਹੀ ਗਿਆ ਸਾਡਾ ਤੇ, ਵੀ ਇੱਕੋ ਹੀ ਵਾਰ ਨਾਲ ਹਰੀ ਚੰਦ ਗਿਆ। ਉਹਦੀ ਸੈਨਾ ਹੌਸਲਾ ਹਾਰ ਬੈਠੀ, ਭੱਜ ਗਈ। ਧੰਨ Guru Gobind Singh Ji ਮਹਾਰਾਜ ਦੇ ਉੱਤੇ ਹੱਥ ਜੁੜੇ ਨੇ, ਅਕਾਲ ਪੁਰਖ ਨੂੰ ਨਮਸਕਾਰ ਕਰਦੇ ਹੋਇਆਂ ਕਹਿੰਦੇ ਨੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਏ ਪ੍ਰਭੂ ਤੇਰੀ ਰਹਿਮਤ, ਅੱਸੀ ਹਜ਼ਾਰ ਦੀ ਸੈਨਾ ਹੋਵੇ ਤੇ ਅਸੀਂ ਤੇ ਗਿਣਤੀ ਦੇ ਬੰਦੇ, ਇਹ ਤੇਰੀ ਰਹਿਮਤ, ਇਹ ਤੇਰੀ ਕਿਰਪਾ। ਇਤਿਹਾਸਕਾਰ ਇੱਥੋਂ ਲੈਂਦੇ ਨੇ, ਅਤਿਅੰਤ ਨਿਰਮਾਣਤਾ ਦੇ ਮਾਲਕ ਬੜਾ ਕਠੋਰ ਬੋਲਿਆ ਸੀ ਹਰੀ ਚੰਦ, ਔਰ ਬਾਰ-ਬਾਰ ਵਾਰ ਕਰਦਾ ਗਿਆ, ਪਰ ਸਤਿਗੁਰ ਸ਼ਾਂਤਮਈ ਬਣੇ ਰਹੇ।
ਇਸੇ ਵਾਸਤੇ ਅੱਲਾ ਯਾਰ ਖਾਂ ਇੱਕ ਮੁਸਲਿਮ ਸ਼ਾਇਰ ਹੈ, ਜਿਹਨੇ ਸ਼ਾਇਦ ਜੋ ਦੋ ਕਿਤਾਬਾਂ ਲਿਖੀਆਂ ਪੜ੍ਹੇ ਪੜ੍ਹਨ ਦੇ ਆਈਆਂ ਹੋਵਣ, ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪ ਦਿੱਤੀਆਂ ਨੇ। ਅੱਜ ਤੋਂ ਕੋਈ ਸੌ ਸਾਲ ਪਹਿਲੇ ਗੁਜਰਾਤ ਦੇ ਤਹਿਸੀਲ ਫਾਲੀਆ ਦੇ ਇਲਾਕੇ 'ਚ ਇਹ ਰਹਿਣ ਵਾਲਾ ਅੱਲਾ ਯਾਰ ਖਾਂ, ਇਹਨੇ ਕਿਤਾਬਾਂ ਦੋ ਲਿਖੀਆਂ, ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ। ਸ਼ਹੀਦਾਨੇ ਵਫਾ ਦੇ 'ਚ ਉਹ ਧੰਨ Guru Gobind Singh Ji ਮਹਾਰਾਜ ਬਾਰੇ ਜੋ ਪਹਿਲੀ ਨਜ਼ਮ ਲਿਖਦਾ ਹੈ, ਉਹ ਆਪ ਸਰਵਨ ਕਰੋ ਤੇ ਫਿਰ ਮੈਂ ਅੱਗੇ ਚੱਲਾਂ। ਉਹ ਕਹਿੰਦਾ ਹੈ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਨ ਹੈ। ਦੁਨੀਆ ਦੇ ਵਿਦਵਾਨ, ਆਲਮ, ਫਾਜ਼ਲ, ਕਲਮ ਦੇ ਧਨੀ, ਦਿਮਾਗ ਦੇ ਧਨੀ, ਜੇ ਕਿਧਰੇ ਗੁਰੂ ਗੋਬਿੰਦ ਸਿੰਘ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਦੇਖਣ, ਇਹ ਫਕੀਰ ਕਹਿੰਦਾ ਨਹੀਂ, ਕਲਗੀਧਰ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਨਹੀਂ ਦੇਖਿਆ ਗਿਆ, ਨਹੀਂ ਦੇਖਿਆ, ਨਾ ਆਪਣਿਆਂ ਨੇ ਦੇਖਿਆ, ਨਾ ਬੇਗਾਨਿਆਂ ਨੇ ਦੇਖਿਆ। ਇਹੀ ਕਾਰਨ ਹੈ ਕਿ ਦੇਸ਼ ਦੀ ਆਜ਼ਾਦੀ ਦਾ, ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਵਾਲਾ, ਦੇਸ਼ ਦੇ ਧਰਮ ਨੂੰ ਬਚਾਉਣ ਵਾਲਾ ਜਿਹੜਾ ਵਾਹਿਦ ਇੱਕ ਫਰਦ ਹੈ ਧੰਨ Guru Gobind Singh Ji ਮਹਾਰਾਜ, ਉਹਦਾ ਜ਼ਿਕਰ ਤੱਕ ਨਹੀਂ ਆਉਂਦਾ, ਜ਼ਿਕਰ ਤੱਕ ਨਹੀਂ ਆਉਂਦਾ। ਹਾਲਾਂਕਿ ਸਾਰੀ ਕਰਾਮਾਤ ਜੋ ਭਾਰਤ ਦੇ ਚ ਹੈ, ਇਹ ਤੇ ਦਿੱਤੀ ਦੇਣ ਧੰਨ Guru Gobind Singh Ji ਮਹਾਰਾਜ ਦੀ। ਇਹ ਠੀਕ ਕਹਿ ਰਿਹਾ ਅੱਲਾ ਯਾਰ ਖਾਂ, ਇਨਸਾਫ ਨਹੀਂ ਹੋਇਆ। ਕਹਿੰਦਾ ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਨ ਹੈ, ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕੋਈ ਇਹਦਾ ਸਾਨੀ ਨਹੀਂ ਇਸ ਮਹਾਪੁਰਸ਼ ਦਾ। ਇਹ ਤਰਕ ਹੋਈ ਹੈ, ਕਿਧਰੇ ਡਰਦਾ ਮਾਰਾ ਤੇ ਤੂੰ ਐਸਾ ਨਹੀਂ ਕਹਿ ਰਿਹਾ, ਜਾਂ ਕਿਧਰੇ ਲੋਭ ਕਰਕੇ ਤੈਨੂੰ ਕੁਝ ਮਿਲ ਗਿਆ ਹੋਵੇ। ਹੁਣ ਜੋ ਕੁਝ ਅੱਲਾ ਯਾਰ ਖਾਨ ਦੂਸਰੀ ਨਜ਼ਮ ਦੇ ਵਿੱਚ ਕਹਿੰਦਾ, ਧਿਆਨ ਨਾਲ ਸੁਣਨਾ। ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ। ਅੱਲਾ ਯਾਰ ਖਾਨ, ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ। ਮੇਰੇ ਹੱਥ ਦੇ ਜਿਹੜੀ ਕਲਮ ਹੈ, ਸਾਹਿਤਕਾਰ ਦੀ ਕਲਮ ਹੈ, ਸ਼ਾਇਰ ਦੀ ਕਲਮ ਹੈ, ਜਿਹਦੇ ਚੋਂ ਰੱਬੀ ਨਗਮੇ ਨਿਕਲਦੇ ਨੇ। ਇਹ ਕੋਈ ਹਿਸਾਬ ਕਿਤਾਬ ਲਿਖਣ ਵਾਲੀ ਕਲਮ ਨਹੀਂ ਹੈ, ਇਹ ਕੋਈ ਫਜ਼ੂਲ ਦੀਆਂ ਗੱਲਾਂ ਲਿਖਣ ਵਾਲੀ ਕਲਮ ਨਹੀਂ ਹੈ, ਇਹ ਸ਼ਾਇਰ ਦੀ ਕਲਮ ਹੈ।
ਜਿੱਥੋਂ ਰੱਬੀ ਨਗਮੇ ਨਿਕਲਦੇ ਨੇ, ਸਚਾਈ ਨਿਕਲਦੀ ਹੈ। ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਗੁਰ ਕੇ ਲੇਖੋਂ ਵਸਫ ਕਹਾਂ ਤਾਬੇ ਰਕਮ ਹੈ। ਵਸਫ ਕਹਿੰਦੇ ਨੇ ਸਿਫਤਾਂ। ਮੈਂ ਸਿਫਤਾਂ ਲਿਖਾਂ, ਇਸ ਕਲਮ ਦੇ ਚ ਇਹ ਤਾਕਤ ਕੋਈ ਨਹੀਂ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਗਰ ਕੋ ਜਾਂ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਗੁਰੂ ਗੋਬਿੰਦ ਸਿੰਘ ਦਾ ਜੀਵਨ ਸਾਗਰ ਦੀ ਤਰ੍ਹਾਂ ਹੈ। ਗਹਿਰਾਈ ਦੇ ਚ ਬੜੀ ਸ਼ਾਂਤੀ ਹੈ, ਉੱਪਰ ਲਹਿਰਾਂ ਦਾ ਉਛਾਲ ਹੈ, ਤੂਫਾਨ ਹੈ, ਪਰ ਗਹਿਰਾਈ ਦੇ ਚ ਬੜੀ ਸ਼ਾਂਤੀ ਹੈ, ਬੜੀ ਸ਼ਾਂਤੀ ਹੈ। ਇਹ ਭੱਜ ਦੌੜ ਸਿਰਫ ਉੱਪਰ ਹੀ ਉੱਪਰ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਗਰ ਕੋ ਜਾਂ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਸ਼ਹੀਦਾਨੇ ਵਫਾ।